ਇੱਥੋਂ ਪੰਜਾਹ ਸੱਠ ਕੋਹ ਦੇ ਉੱਤੇ ਭਾਈ ਕੀ ਡਰੋਲੀ ਇੱਕ ਪਲੰਗ ਦੇ ਉੱਤੇ ਬਿਰਾਜਮਾਨ ਹੈ ਤੇ ਸਿੱਖਾਂ ਦੀ ਫਰਿਆਦ ਉੱਥੇ ਪਹੁੰਚੀ। ਸਤਿਗੁਰੂ ਸੱਚੇ ਪਾਤਸ਼ਾਹ ਘੋੜੇ ਤੇ ਅਸਵਾਰ ਹੋ ਕੇ ਆਪਣੇ ਸਿੱਖਾਂ ਨੂੰ ਦਰਸ਼ਨ ਦੇਣ ਦੀ ਖਾਤਰ ਇਉਂ ਚੱਲ ਪਏ।
ਇੱਕ ਪਲੰਗ ਨਵਾਰੀ ਤੇ ਸਜੀਆਂ ਸਨ ਸੱਚੀਆਂ ਸਰਕਾਰਾਂ, ਸਿੱਖਾਂ ਦੇ ਸਿਦਕ ਦੀਆਂ ਦਰ ਤੇ ਆਣ ਖੜਕੀਆਂ ਤਾਰਾਂ। ਪਿਆਰਾਂ ਦੀਆਂ ਤੰਦੀਆਂ ਨੇ, ਪਿਆਰਾਂ ਦੀਆਂ ਤੰਦੀਆਂ ਨੇ ਘੇਰਾ ਘੱਤ ਲਿਆ ਆਣ ਉਦਾਲੇ। ਚੱਲ ਪਏ ਡਰੋਲੀ ਤੋਂ, ਚੱਲ ਪਏ ਡਰੋਲੀ ਤੋਂ ਮਾਲਕ ਮੀਰੀ ਪੀਰੀ ਵਾਲੇ, ਚੱਲ ਪਏ ਡਰੋਲੀ ਤੋਂ।